ਸਾਬਕਾ ਜਨਰਲ ਸਕੱਤਰ ਅਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗੁਰਬਚਨ ਸਿੰਘ ਕਰਮੂੰਵਾਲਾ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਵਜੋਂ ਜ਼ਿੰਮੇਵਾਰੀ ਮਿਲਣ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨਾਲ ਜਥੇਦਾਰ ਅਲਵਿੰਦਰ ਪਾਲ ਸਿੰਘ ਪੱਖੋਕੇ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਅਤੇ ਸਰਦਾਰ ਰਮਨਦੀਪ ਸਿੰਘ ਭਰੋਵਾਲ ਹਾਜ਼ਰ ਸਨ। ਉਹਨਾਂ ਵੱਲੋਂ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆ ਕਿਹਾ ਕਿ ਮੀਤ ਪ੍ਰਧਾਨ ਦਾ ਅਹੁਦਾ ਮਿਲਣ ਤੇ ਗੁਰੂ ਸਾਹਿਬ ਦਾ ਕੋਟਨ ਕੋਟੀ ਧੰਨਵਾਦ, ਜਿਨ੍ਹਾਂ ਦੀ ਮਿਹਰ ਦੇ ਸਦਕਾ ਇਹ ਅਹੁਦਾ ਮਿਲਿਆ। ਉੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ। ਆਓ ਸੁਣਾਉਂਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਅੱਜ ਗੁਰੂ ਮਹਾਰਾਜ ਜੀ ਦੇ ਦਰਸ਼ਨ ਤੇ ਉਹਨਾਂ ਦਾ ਧੰਨਵਾਦ ਕਰਨ ਤੇ ਪਾਰਟੀ ਵੱਲੋਂ ਸਰਦਾਰ ਗੁਰਬਚਨ ਸਿੰਘ ਜੀ ਕਰਮੂੰਵਾਲਾ ਨੂੰ ਮੀਤ ਪ੍ਰਧਾਨ ਬਣਾਉਣ ਦੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਬਾਦਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸੀਨੀਅਰ ਲੀਡਰਸ਼ਿਪ ਦਾ ਵੀ ਧੰਨਵਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਦਾ ਖਾਸ ਰੂਪ 'ਚ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਪਦਵੀ ਸਾਡੀ ਟੀਮ ਨੂੰ ਬਖਸ਼ੀ ਆ। ਅਸੀਂ ਸਾਰਾ ਸਾਰਾ ਉਹਨਾਂ ਦਾ ਧੰਨਵਾਦ ਕਰਨ ਇੱਥੇ ਅੱਜ ਪਹੁੰਚੇ ਹਾਂ।
ਇਲੈਕਸ਼ਨਾਂ ਆ ਰਹੀਆਂ ਨੇ ਨੇੜੇ, ਪਰ ਜਿਹੜਾ ਸ- ਸੈਂਟਰ ਕੇਂਦਰ ਸਰਕਾਰ ਦਾ ਪੰਜਾਬ ਪ੍ਰਤੀ ਰਵੱਈਆ ਉਹ ਬੜਾ ਖਰਾਬ ਦਿਖ ਰਿਹਾ, ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਤੇ, ਕਿਵੇਂ ਵੇਖਦੇ ਹੋ?
ਇਹ ਵੇਖੋ ਜੀ, ਜਿਹੜਾ ਦਿੱਲੀ ਤੇ ਪੰਜਾਬ ਦਾ ਮਸਲਾ ਰਿਹਾ, ਇਹ ਮੁੱਢ ਤੋਂ ਹੀ, ਅੱਜ ਤੋਂ ਨਹੀਂ ਰਿਹਾ, ਇਹ ਅੱਜ ਅੱਠ ਸੌ ਸਾਲ ਪੁਰਾਣਾ ਇਦਾਂ ਹੀ ਚੱਲਦਾ ਰਿਹਾ ਪੰਜਾਬ ਨਾਲ ਵਿਤਕਰਾ। ਰਹਿ ਗਈ ਕਿਸਾਨਾਂ ਦੀ ਗੱਲ, ਕਿਸਾਨ ਸਾਡੇ ਹਿੰਦੁਸਤਾਨ ਦੀ ਅੰਨਦਾਤਾ ਦੇ ਨਾਲ ਦੇ ਨਾਲ ਉਹ ਇੰਡਸਟਰੀ ਵੀ ਆ ਜਿਹੜੀ ਕਿਸਾਨ ਜਿਹੜੇ ਆ ਰੀੜ੍ਹ ਦੀ ਹੱਡੀ ਆ ਹਿੰਦੁਸਤਾਨ ਦੀ, ਕਿਉਂਕਿ ਕਿਸਾਨੀ ਜਿਹੜੀ ਸੱਠ ਸੱਤਰ ਪਰਸੈਂਟ ਪਿੰਡਾਂ 'ਚ ਵਸਦੀ ਆ ਤੇ ਕਿਸਾਨੀ ਨਾਲ ਸੰਬੰਧਿਤ ਆ, ਭਾਵੇਂ ਕੋਈ ਵਰਕਰ ਆ ਭਾਵੇਂ ਕੋਈ ਮਾਲਕ ਆ, ਸਾਰੇ ਰਲ ਮਿਲ ਕੇ ਕੰਮ ਕਰਦੇ ਆ ਤੇ ਰੋਜ਼ਗਾਰ ਸਾਰਿਆਂ ਦਾ ਘੱਟੋ ਘੱਟ ਸੱਤਰ ਪਰਸੈਂਟ ਲੋਕਾਂ ਦਾ ਕਿਸਾਨੀ ਤੋਂ ਚੱਲਦਾ।
ਅ, ਚੋਣਾਂ ਦੇ ਵਿੱਚ ਕੀ ਬੀਜੇਪੀ ਦਾ ਫਿਰ ਵਿਰੋਧ ਕੀਤਾ ਜਾਏਗਾ ਇਸ ਗੱਲ ਨੂੰ ਲੈ ਕੇ, ਕਿਉਂਕਿ ਇਹ ਪੰਜਾਬ ਦੇ ਵਿੱਚ ਜਿਵੇਂ ਇਲੈਕਸ਼ਨ ਨੇ?
ਉਹ ਆਉਣ ਵਾਲਾ ਸਮਾਂ ਵਾ, ਉਹ 'ਚ ਪਾਰਟੀ ਨੇ ਫੈਸਲਾ ਕਰਨਾ, ਪਰ ਜਿਹੜਾ ਲੋਕਾਂ 'ਚ ਰੋਸ ਹੈ ਇਸ ਵੇਲੇ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਹੈ, ਕਿਹੜੀ ਸਰਕਾਰ ਕੰਮ ਕਰ ਰਹੀ ਹੈ ਤੁਹਾਨੂੰ ਪਤਾ। ਇਸ ਕਰਕੇ ਜਿਹੜੀ ਕਿਸਾਨੀ ਦੇ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਤੇ ਇਹ ਜਿਹੜਾ ਰੌਲਾ ਰੱਪਾ ਮੁਕਾਉਣਾ ਚਾਹੀਦਾ। ਕੋਈ ਵੱਧ ਨਹੀਂ ਮੰਗਦੇ, ਇਹ ਆਪਣਾ ਆਪਣਾ ਹੱਕ ਮੰਗਦੇ, ਇਹਨਾਂ ਨੂੰ ਹੱਕ ਇਹਨਾਂ ਦਾ ਮਿਲ ਜਾਣਾ ਚਾਹੀਦਾ।
ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਾਂ ਨੂੰ ਮੀਤ ਪ੍ਰਧਾਨ ਦੀ ਜਿਹੜੀ ਆ ਪੋਸਟ ਬਖਸ਼ੀ ਹੈ। ਅੱਜ ਅਸ ਧੰਨਵਾਦ ਕਰਨ ਵਾਸਤੇ ਮਹਾਰਾਜ ਦਾ ਅਸੀਂ ਇੱਥੇ ਆਏ ਹਾਂ। ਪਹਿਲਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਧੰਨਵਾਦ, ਫਿਰ ਜੋ ਪਾਰਟੀ ਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਬਿਕਰਮ ਸਿੰਘ ਬਿਕਰਮ ਸਿੰਘ ਮਜੀਠੀਆ ਸਾਹਿਬ, ਸਰਦਾਰ ਅਲਵਿੰਦਰਪਾਲ ਸਿੰਘ ਪੱਖੋਕੇ ਸਾਹਿਬ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਬਾਕੀ ਜੋ ਸੀਨੀਅਰ ਲੀਡਰ ਆ ਸਾਡੇ ਸਰਦਾਰ ਵਿਰਸਾ ਸਿੰਘ ਵਲਟੋਹਾ, ਤਰਨਤਾਰਨ ਵਾਲੇ ਸਾਡੇ ਵਿਧਾਇਕ, ਹੋਰ ਜਿੰਨੇ ਵੀ ਸੀਨੀਅਰ ਲੀਡਰ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਅੱਗੇ ਵੀ ਸ਼ੁਰੂ ਤੋਂ ਹੀ ਇਸ ਪਾਰਟੀ ਦੇ ਨਾਲ ਜੁੜੇ ਹਾਂ, ਕੰਮ ਕਰਦੇ ਹਾਂ, ਹੁਣ ਤਨਦੇਹੀ ਨਾਲ ਹੋਰ ਕੰਮ ਕਰਾਂਗੇ ਪਾਰਟੀ ਦੇ ਲਈ। ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਪਾਲਿਸੀਜ਼ ਨੇ, ਪਿੰਡਾਂ ਵਿੱਚ ਲੋਕਾਂ ਨੂੰ ਜਾ ਕੇ ਦੱਸਾਂਗੇ, ਲੋਕਾਂ ਨੂੰ ਜੋੜਾਂਗੇ ਤੇ ਇਲੈਕਸ਼ਨਾਂ ਜਿੱਤਾਂਗੇ, ਸਰਕਾਰ ਬਣਾਵਾਂਗੇ ਸ਼੍ਰੋਮਣੀ ਅਕਾਲੀ ਦਲ ਦੀ।
ਕਿਹੜੀ ਜਗ੍ਹਾ ਤੋਂ? ਉਹ ਬਾਦਲ ਵੱਲੋਂ ਕੱਲ ਕੇਂਦਰ ਸਰਕਾਰ ਨੂੰ ਫਟਕਾਰ ਲਗਾਈ, ਕਿਉਂਕਿ ਕਿਸਾਨੀ ਸੰਘਰਸ਼ ਨੂੰ ਲੈ ਕੇ ਕਿਸਾਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਸ਼ੰਭੂ ਬਾਰਡਰ ਦੇ ਉੱਤੇ, ਕੇਂਦਰ ਸਰਕਾਰ ਆਪਣੀ ਅੜੀ ਤੇ ਅੜੀ ਹੋਈ ਹੈ।
ਕੇਂਦਰ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ। ਜਿਹੜਾ ਕਿਸਾਨ ਆ, ਅੰਨਦਾਤਾ ਵਾ, ਇਹਨੇ ਤੇ ਸਾਰਿਆਂ ਨੂੰ ਅੰਨ ਪਹੁੰਚਾਉਂਦਾ ਵਾ ਮਿਹਨਤ ਕਰਕੇ, ਤੇ ਕੇਂਦਰ ਸਰਕਾਰ ਨੂੰ ਤੁਰੰਤ ਇਹਦੀਆਂ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਜੇ ਕਿਸਾਨ ਖੁਸ਼ਹਾਲ ਹੋਇਆ ਤੇ ਦੇਸ਼ ਖੁਸ਼ਹਾਲ ਹੋਊਗਾ। ਜੇ ਕਿਸਾਨ ਨਾ ਖੁਸ਼ਹਾਲ ਹੋਇਆ, ਦੇਸ਼ ਨਹੀਂ ਖੁਸ਼ਹਾਲ ਹੋਣਾ, ਜੋ ਮਰਜ਼ੀ ਕਰ ਲੈਣੇ। ਇਹਨਾਂ ਦੀ ਹੋਰ ਕੋਈ ਪਾਲਿਸੀ ਨਹੀਂ ਚੱਲਣੀ। ਬਹੁਤ ਮਾੜੀ ਗੱਲ ਆ। ਅਸੀਂ ਵੀ ਕਿਸਾਨਾਂ ਦੀ ਹਮਾਇਤ ਕਰਦੇ ਹਾਂ, ਕਿਉਂਕਿ ਸਰਕਾਰ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਤੁਰੰਤ ਉਹਨਾਂ ਦੀਆਂ ਮੰਗਾਂ ਮੰਨ ਕੇ ਕਿਸਾਨਾਂ ਨੂੰ ਖੁਸ਼ਹਾਲ ਕਰੋ, ਉਹਨਾਂ ਨੂੰ ਖੁਸ਼ ਕਰੋ।
ਠੀਕ ਹੈ।